Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਲਾਰਿਆਂ ਲੱਪਿਆਂ ਵਾਲੀ ਸਰਕਾਰ ਮੁਰਦਾਬਾਦ, ਚੁਟਕਲਿਆਂ ਵਾਲੀ ਸਰਕਾਰ ਮੁਰਦਾਬਾਦ, ਬਿਜਲੀ ਕਾਮਾ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਨਤਾ ਨਗਰ ਦਫ਼ਤਰ ਵਿਖੇ ਜੁਆਇੰਟ ਫੋਰਮ ਤੇ ਮੁਲਾਜ਼ਮ ਏਕਤਾ ਮੰਚ ਵੱਲੋਂ ਦਿੱਤੇ ਪ੍ਰੋਗਰਾਮ ਦੇ ਲੜੀ ਦੇ ਤਹਿਤ ਸਵਰਨ ਸਿੰਘ ਪ੍ਰਧਾਨ, ਇੰਟਕ ਦੇ ਪ੍ਰਧਾਨ, ਉਹਨਾਂ ਨੇ ਅੱਜ ਇੱਥੇ ਜਿਹੜੀ ਆ ਕੇ ਸਾਡੇ ਦਫ਼ਤਰ ਵਿੱਚ meeting ਕੀਤੀ ਹੈ। ਮੁਲਾਜ਼ਮਾਂ ਨੂੰ ਲਾਮਬੰਦ ਹੋ ਕੇ, ਇਕੱਠੇ ਹੋ ਕੇ ਚੱਲਣ ਦੀ ਪ੍ਰੇਰਨਾ ਦਿੱਤੀ ਆ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਪ੍ਰੋਗਰਾਮ ਜਥੇਬੰਦੀਆਂ ਦੇਣਗੀਆਂ, ਉਹਨਾਂ ਨੂੰ ਇੰਟਕ ਵੀ ਹੋਰ ਜਥੇਬੰਦੀਆਂ ਵੀ ਲਾਗੂ ਕਰਦੀਆਂ ਆਈਆਂ ਨੇ ਤੇ ਕਰਦੇ ਰਹਿਣਗੇ। ਤੇ ਜਿਹੜਾ ਜਦੋਂ ਜੁਆਇੰਟ ਫੋਰਮ ਬਣਿਆ, ਉਦੋਂ ਇਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਤਿੰਨ ਵਿੱਚ ਇਹ ਉਹਦੇ ਮੈਂਬਰ ਰਹੇ ਪ੍ਰਕਾਸ਼ ਸਿੰਘ ਮਾਨ ਜੀ ਨਾਲ। ਮੈਂ ਗੱਡੀ ਚਲਾ ਕੇ ਜਾਂਦਾ ਰਿਹਾ ਇਹਨਾਂ ਦੇ ਨਾਲ, ਮੇਰੇ ਫਾਦਰ ਸਾਹਿਬ ਇਹਨਾਂ ਨਾਲ ਜਾਂਦੇ ਰਹੇ ਆ ਤੇ ਉਦੋਂ ਵੀ ਉਹ ਅੱਜ ਵੀ ਇਹ ਮੁਲਾਜ਼ਮਾਂ ਦੀ ਗੱਲ ਕਰਦੇ ਆ। ਇਹਨਾਂ ਦਾ ਮੈਂ ਧੰਨਵਾਦ ਕਰਦਾ ਮੈਂ, ਭਾਵੇਂ ਵੱਡੀ ਉਮਰ ਹੋਣ ਕਾਰਨ ਥੋੜਾ ਫਰਕ ਪੈ ਜਾਂਦਾ ਵਾ, ਪਰ ਸਾਡੇ ਨਾਲੋਂ ਇਹ ਸਮੇਂ ਤੋਂ ਪਹਿਲਾਂ ਪਹੁੰਚਦੇ ਨੇ। ਕੱਲ ਵੀ ਇਹ ਧਰਨਾ ਜਿਹੜਾ ਦਿੱਤਾ ਗਿਆ ਸੀ ਅਗਰ ਨਗਰ ਡਿਵੀਜ਼ਨ ਵਿੱਚ, ਉੱਥੇ ਵੀ ਇਹਨਾਂ ਨੇ ਆਪਣੇ ਵਿਸ਼ਾਲ ਹਿਰਦੇ ਰੱਖ ਕੇ ਵਿਚਾਰ ਸਾਂਝੇ ਕੀਤੇ ਤੇ ਅੱਜ ਵੀ ਇੱਥੇ meeting ਕਰਨ ਦੇ ਲਈ ਪਹੁੰਚੇ। ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਉੱਥੇ ਹੀ ਤੁਹਾਡੇ ਸਾਰੇ ਮੁਲਾਜ਼ਮਾਂ ਨੂੰ ਇਹ ਵਿਸ਼ਵਾਸ ਦਿਵਾਉਣਾ, ਜਿੱਥੇ ਪ੍ਰਧਾਨ ਜੀ ਸਾਨੂੰ ਕਹਿਣਗੇ ਉਸੇ ਤਰ੍ਹਾਂ ਜਾਂ ਕਰਮਚਾਰੀ ਦਲ ਦੇ ਰਵੇਲ ਸਿੰਘ ਸਹਾਇਪੁਰ ਸਾਨੂੰ ਹੁਕਮ ਕਰਨਗੇ, ਅਸੀਂ ਉਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਆਪਾਂ ਕੱਲ੍ਹ ਵੀ ਰੈਲੀ ਕੀਤੀ ਆ ਔਰ ਮੈਂ ਕੱਲ੍ਹ ਵੀ ਮੁੰਡਿਆਂ ਨੂੰ ਦੱਸਿਆ ਸੀ ਸਾਰੀ ਗੱਲ। ਸਾਨੂੰ ਬਹੁਤ ਸੋਚ ਸਮਝ ਕੇ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ। ਮੈਂ ਉਦੋਂ ਜੁਆਇੰਟ ਫੋਰਮ ਦੀ meeting ਵੀ ਅਟੈਂਡ ਕੀਤੀ ਆ, ਅੱਜ ਵੀ meeting ਰੱਖੀ ਹੋਈ ਆ ਉਹਨਾਂ ਨੇ ਜੁਆਇੰਟ ਫੋਰਮ ਦੀ। ਪਹਿਲੀ ਗੱਲ ਮੈਂ ਇਹ ਕਹਾਂਗਾ, ਜੁਆਇੰਟ ਫੋਰਮ ਨੂੰ ਅਸੀਂ ਬਣਾਇਆ, ਅਸੀਂ ਇਹਦੀ ਨੀਂਹ ਰੱਖੀ ਔਰ ਉਹ ਜਿਹੜੀ ਨੀਂਹ ਬਣਾਈ ਹੈ ਉਹ ਬਹੁਤ ਮਜ਼ਬੂਤ ਨੀਂਹ ਬਣਾਈ। ਮੈਂ ਸਾਡੇ ਦੋਸਤ ਨੇ ਸਵਰਗੀ ਪ੍ਰਕਾਸ਼ ਮਾਨ, ਸਰਦਾਰ ਸੁਰਿੰਦਰ ਸਿੰਘ ਭਲਵਾਨ ਸੋਢੀ, ਰਾਧੇ ਸ਼ਾਮ ਜੀ, ਐਸੀ ਨੀਂਹ ਬਣਾਈ ਹੈ। ਕੱਲ੍ਹ ਮੈਨੂੰ ਗੱਲ ਇੱਕ ਉਹ ਕਾਮਰੇਡਾਂ ਦੀ ਚੰਗੀ ਨਹੀਂ ਲੱਗੀ, ਮੈਂ ਉਹਨਾਂ ਨੂੰ ਕਹੂੰਗਾ ਵੀ ਉਹ ਇਹ ਹੈ ਕਿ ਜਦੋਂ ਨੀਂਹ ਅਸੀਂ ਰੱਖਤੀ। ਉਹਨਾਂ ਨੇ ਕਿਹਾ ਵੀ ਹੁਣ ਇਹ ਗੱਲਾਂ ਤਾਂ ਪੁਰਾਣੀਆਂ ਨੇ। ਕਿਹਾ ਸੀ ਕਿ ਨਹੀਂ? ਇਹ ਗੱਲਾਂ ਉਹੀ ਪੁਰਾਣੀਆਂ ਨੇ। ਅਗਲੀ ਗੱਲ ਇਹ, ਮੈਂ ਪਹਿਲਾਂ ਤਾਂ ਲੱਗਿਆ ਸੀ ਕਹਿਣ ਕਿ ਸਾਨੂੰ ਹੁਣ ਤੁਸੀਂ ਨਵੀਆਂ ਕਰਕੇ ਦਿਖਾ ਲਓ। ਹਾਂਜੀ, ਜਿਹੜੇ ਕਾਇਦੇ ਕਾਨੂੰਨ ਜੋ ਸਿਸਟਮ ਜਥੇਬੰਦੀਆਂ ਦਾ ਬਣਿਆ ਹੋਇਆ, ਉਹ ਉਹੀ ਕੰਮ ਉਹੀ ਆਉਣੇ ਨੇ। ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ 'ਚ ਸਵਾਦ ਆਉਂਦਾ। ਅਸੀਂ ਹਮੇਸ਼ਾ ਜੋ ਵੀ ਪ੍ਰੋਗਰਾਮ ਜੁਆਇੰਟ ਫੋਰਮ ਦਾ ਆਇਆ ਜਾਂ ਆਏਗਾ, ਅਸੀਂ ਉਹਨੂੰ ਪੂਰੀ ਤਰ੍ਹਾਂ ਲਾਗੂ ਕਰਾਂਗੇ। ਤੇ ਜਿੱਥੋਂ ਤੱਕ ਸਾਡਾ ਸਵਾਲ ਹੈ ਕਿ Punjab ਸਰਕਾਰ ਦਾ ਜਿਹੜਾ ਹਾਲ ਹੈ ਬਹੁਤ ਮਾੜਾ। ਮੈਂ ਆ ਬਲਜੀਤ ਗਰੇਵਾਲ ਵਾਲਾ ਸਾਰੀ ਰਿਪੋਰਟ ਪਿੰਡਾਂ ਦੀ ਲੈਣਾ ਹੁੰਦਾ, ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਆਉਣ ਵਾਲੀ ਸਰਕਾਰ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਅਸੀਂ ਸਾਰੇ ਰਲ ਮਿਲ ਕੇ ਇਹ ਕੰਮ ਚਲਾਉਂਦੇ ਆ, ਚਲਾਇਆ, ਹੁਣ ਵੀ ਚਲਾਵਾਂਗੇ, ਮੁੰਡੇ ਚਲਾਉਣ। ਮੇਰਾ ਤਾਂ ਤੁਹਾਨੂੰ ਸਾਰਿਆਂ ਨੂੰ ਆਸ਼ੀਰਵਾਦ ਹੈ, ਚਾਹੇ ਕਰਮਚਾਰੀ ਦਲ ਵਾਲੇ ਆ, ਚਾਹੇ ਇੰਟਕ ਵਾਲੇ ਆ, ਚਾਹੇ ਉਹ ਦੂਸਰੇ, ਪਰ ਉਹ ਕਾਮਰੇਡ ਆਪਣੀ ਉਹ ਹਉਮੈ ਨਹੀਂ ਛੱਡਦੇ। ਇਹ ਮੈਂ ਉਹਨਾਂ ਦੇ ਮੂੰਹ ਤੇ ਵੀ ਕਹਿਣਾ ਹੁੰਦਾ। ਸਾਨੂੰ ਉਹ ਗੱਲ ਕਰਨੀ ਚਾਹੀਦੀ ਆ ਕਿ ਜੇਬ 'ਚ ਕਿੰਨੇ ਰੁਪਈਏ ਨੇ, ਦਸ, ਗੱਲ ਅਸੀਂ ਜੇ ਪੰਦਰਾਂ ਦੀ ਕਰਾਂਗੇ ਮਾਰ ਖਾ ਜਾਵਾਂਗੇ। ਜੇ ਅਸੀਂ ਗੱਲ ਅੱਠਾਂ ਰੁਪਈਆਂ ਦੀ ਕਰਾਂਗੇ ਸਾਡੇ ਕੋਲ ਦੋ ਰੁਪਈਏ ਬਚ ਜਾਣਗੇ। ਇਸ ਕਰਕੇ ਆਪਾਂ ਨੇ ਜੁਆਇੰਟ ਫੋਰਮ ਨੂੰ ਹੋਰ ਮਜ਼ਬੂਤ ਕਰਨਾ ਔਰ ਮਜ਼ਬੂਤ ਕਰਕੇ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹ ਅਸੀਂ ਬਣਵਾਵਾਂਗੇ। ਔਰ ਇੱਥੇ ਮੇਰਾ ਅਜੀਜ਼ ਹੈ ਸਾਰੇ, ਇਹ ਵੀ ਮੇਰਾ ਅਜੀਜ਼ ਆ ਦਾ ਪਿਓ ਵੀ ਮੇਰਾ ਸਤਿਕਾਰਯੋਗ ਸੀ। ਅਗਲੀ ਗੱਲ ਇਹ ਆ, ਤੁਸੀਂ ਸਾਰੇ ਇਕੱਠੇ ਰਹੋ। ਜੇ ਤੁਸੀਂ ਇਕੱਠੇ ਰਹੋਗੇ ਕੁਛ ਨਾ ਕੁਛ ਤੁਹਾਡੀ ਪ੍ਰਾਪਤੀ ਹੋ ਜਾਏਗੀ। ਜੇ ਆਪਾਂ ਅੱਡ ਅੱਡ ਰਹਾਂਗੇ ਤੇ ਸਾਡੇ ਕੋਲੋਂ ਸਾਨੂੰ ਕੁਛ ਨਹੀਂ ਬਣਨਾ। ਬਸ ਮੈਂ ਇਸ ਤੋਂ ਵੱਧ ਮੇਰੀ ਮਜਬੂਰੀ ਆ, ਮੈਂ ਹੋਰ ਕੁਛ ਨਹੀਂ ਕਹਿ ਸਕਦਾ।
जाते हैं तो उस लाइक बटन को दबा दीजिए, सब्सक्राइब कीजिए और नोटिफिकेशन ऑन कर दीजिए, कभी भी कोई अपडेट मिस ना हो। और Crime Trackers twenty four x seven के साथ अपने कान जमीन से जोड़े रखिए। सुरक्षित रहिए, जानकारी रखिए और याद रखिए, किसी भी न्यूज अपडेट या एडवर्टाइजमेंट के लिए हमसे संपर्क करने में बिल्कुल न हिचकिचाएं। मिलकर आइए अपने मोहल्ले पर पैनी नजर रखें। अगले अपडेट में मिलते हैं।